ਖੁਦਾ ਦੇ ਪ੍ਰਿਯ ਲੋਕੋ, ਜਿਵੇਂ ਤੁਸੀਂ ਜਾਣਦੇ ਹੋ ਕਿ ਅੱਜ ਅਧਿਆਪਕ ਦਿਵਸ ਹੈ, ਟੀਚਰ ਡੇ ਹੈ, ਤੋ ਪ੍ਰਭੂ ਨੇ ਮੇਰੇ ਮਨ ਵਿੱਚ ਪਾਇਆ ਹੈ ਕਿ ਤੁਹਾਡੇ ਨਾਲ ਉਹਦੇ ਪਵਿੱਤਰ ਵਚਨਾਂ ਵਿੱਚੋਂ ਬਹੁਤ ਹੀ ਮਹੱਤਵਪੂਰਨ ਮੈਸੇਜ ਸ਼ੇਅਰ ਕਰਨ ਦੇ ਲਈ। ਤੋ ਜਿਵੇਂ ਜਦੋਂ ਅਸੀਂ ਦੂਸਰਾ ਰਾਜਾ ਉਹਦੀ 2 ਅਧਿਆਏ ਪੜ੍ਹਦੇ ਹਾਂ ਪੂਰਾ, ਤੇ ਇਸ ਵਿੱਚ ਅਸੀਂ ਦੇਖਦੇ ਹਾਂ ਕਿ ਜਿਹੜਾ ਏਲੀਆ ਸੀ, ਅਲੀਸ਼ਾ ਦਾ ਆਗੂ, ਉਹ ਅਲੀਸ਼ਾ ਤੋਂ ਵੱਖ ਹੋਣਾ ਸੀ ਇਸ ਚੈਪਟਰ ਦੇ ਵਿੱਚ। ਤੋ ਜਦੋਂ ਕਹਿੰਦਾ ਕਿ ਤੂੰ ਇੱਥੇ ਠਹਿਰ, ਏਲੀਆ ਕਹਿੰਦਾ ਆਪਣੇ ਚੇਲੇ ਨੂੰ, ਇੱਥੇ ਠਹਿਰ, ਮੈਂ ਥੋੜ੍ਹਾ ਅੱਗੇ ਜਾਂਦਾ ਵਾਂ। ਕਹਿੰਦਾ, ਤੇਰੀ ਜਿੰਦ ਦੀ ਸਹੁੰ, ਮੈਂ ਤੈਨੂੰ ਨਹੀਂ ਛੱਡਾਂਗਾ। ਤੋ ਅਸੀਂ ਦੇਖ ਸਕਦੇ ਹਾਂ ਕਿ ਜਦੋਂ ਉਹਦੇ ਖਹਿੜੇ ਪਿਆ ਤਾਂ ਉਹਨੂੰ ਨਾਲ ਲੈ ਗਿਆ, ਤੇ ਜਿਸ ਨਦੀ ਨੂੰ ਉਹਨਾਂ ਨੇ ਪਾਰ ਕਰਕੇ ਜਾਣਾ ਸੀ, ਜਦੋਂ ਉਸ ਨਦੀ ਦੇ ਕੋਲ ਪਹੁੰਚੇ ਤਾਂ ਜਿਹੜੀ ਏਲੀਆ ਦੇ ਕੋਲ ਚਾਦਰ ਸੀ, ਉਹਨੇ ਜਦੋਂ ਨਦੀ ਤੇ ਮਾਰੀ ਤਾਂ ਉਹ ਦੋ ਹਿੱਸੇ 'ਚ ਹੋ ਗਈ, ਤੋ ਉਹ ਸੁੱਕੀ ਥਾਂ ਦੇ ਵਿੱਚੋਂ ਦੀ ਲੰਘ ਗਏ। ਤੋ ਜਦੋਂ ਉਸ ਜਗ੍ਹਾ ਤੇ ਪਹੁੰਚੇ, ਜਦੋਂ ਜਿੱਥੇ ਏਲੀਆ ਨੂੰ, ਰੱਬ ਦੇ ਦਾਸ ਨੂੰ ਉਠਾਇਆ ਜਾਣਾ ਸੀ, ਉਸ ਜਗ੍ਹਾ ਤੇ ਪਹੁੰਚ ਕੇ ਉਹਨੇ ਪੁੱਛਿਆ ਏਲੀਆ ਨੇ ਆਪਣੇ ਚੇਲੇ ਨੂੰ ਕਿ ਦੱਸ, ਮੈਂ ਤੇਰੇ ਲਈ ਕੀ ਕਰਾਂ? ਉਹ ਕਹਿੰਦਾ, ਤੇਰੇ ਆਤਮਾ ਦੇ ਨਾਲੋਂ ਮੈਨੂੰ ਦੁੱਗਣਾ ਮਸਹ ਚਾਹੀਦਾ ਹੈ। ਤੋ ਏਲੀਆ ਨੇ ਸੋਚਿਆ ਕਿ ਇਹ ਤੇ ਔਖਾ ਵਾ, ਪਰ ਉਹਨੂੰ ਨਹੀਂ ਪਤਾ ਸੀ ਕਿ ਇਹਨੂੰ ਮਿਲ ਜਾਣਾ ਹੈ। ਤੇ ਜਦੋਂ ਉਹਨੇ ਆਕਾਸ਼ ਨੂੰ ਉਠਾਇਆ ਜਾ ਰਿਹਾ ਸੀ ਤੇ ਉਹਦੀ ਜੋ ਏਲੀਆ ਦੀ ਚਾਦਰ ਸੀ, ਉਹ ਅਲੀਸ਼ਾ ਤੇ ਆ ਕੇ ਉੱਪਰ ਡਿੱਗੀ। ਤੋ ਜਦੋਂ ਉੱਪਰ ਡਿੱਗੀ ਤਾਂ ਅਲੀਸ਼ਾ ਜਦੋਂ ਵਾਪਸ ਆ ਰਿਹਾ ਸੀ ਤਾਂ ਉਹ ਨਦੀ ਫੇਰ ਇੱਕ ਹੋ ਗਈ। ਤੋ ਜਦੋਂ ਨਦੀ ਇੱਕ ਹੋ ਗਈ ਤਾਂ ਉਹਨੇ ਉਹ ਜੋ ਚਾਦਰ ਉਹਦੇ ਕੋਲ ਸੀ, ਉਹਨੇ ਉਹ ਜਦੋਂ ਨਦੀ ਤੇ ਮਾਰੀ, ਉਹ ਨਦੀ ਫੇਰ ਦੋ ਹਿੱਸਿਆਂ ਦੇ ਵਿੱਚ ਹੋ ਗਈ। ਤੋ ਇਸ ਤੋਂ ਪਤਾ ਲੱਗਦਾ ਕਿ ਰੱਬ ਦੇ ਦਾਸ ਅਲੀਸ਼ਾ ਨੂੰ ਉਹਦੇ ਆਗੂ ਦਾ ਦੁੱਗਣਾ ਮਸਹ ਮਿਲ ਗਿਆ ਸੀ। ਤੋ ਜਦੋਂ ਖੁਦਾ ਦੇ ਦਾਸ ਅਲੀਸ਼ਾ ਨੂੰ ਉਹਦੇ ਆਗੂ ਏਲੀਆ ਦਾ ਦੁੱਗਣਾ ਮਸਹ ਮਿਲ ਗਿਆ, ਤਾਂ ਅਸੀਂ ਦੇਖ ਸਕਦੇ ਹਾਂ ਕਿ ਪਹਿਲਾ ਰਾਜਾ 17 ਅਧਿਆਇ ਵਿੱਚ ਜਿਸ ਵਿਧਵਾ ਦੇ ਕੋਲ ਥੋੜ੍ਹਾ ਜਿਹਾ ਆਟਾ ਸੀ, ਥੋੜ੍ਹਾ ਜਿਹਾ ਤੇਲ ਸੀ, ਖੁਦਾ ਨੇ ਉਸ ਨੂੰ ਬੜਾ ਵਧਾਇਆ ਆਪਣੇ ਦਾਸ ਏਲੀਆ ਦੁਆਰਾ। ਤੇ ਇਸੇ ਤਰ੍ਹਾਂ ਜਦੋਂ ਅਸੀਂ ਦੂਸਰਾ ਰਾਜਾ 4 ਅਧਿਆਇ ਪੜ੍ਹਦੇ ਹਾਂ, ਉਸ ਵਿੱਚ ਵੀ ਅਲੀਸ਼ਾ ਦੁਆਰਾ ਇੱਕ ਉਹ ਵਿਧਵਾ ਨੂੰ ਵਧਾਇਆ ਜਿਸ ਦੇ ਕੋਲ ਕੁਝ ਨਹੀਂ ਸੀ, ਸਿਰਫ ਤੇਲ ਸੀ। ਉਹ ਤੇਲ ਦੇ ਦੁਆਰਾ ਉਹਨੇ ਆਪਣੇ ਕਰਜ਼ਾ ਨੂੰ ਲਾਹਿਆ। ਤਾਂ ਅਸੀਂ ਦੇਖ ਸਕਦੇ ਹਾਂ ਕਿ ਹੋਰ ਨਮਾਨ ਕੋੜ੍ਹੀ ਨੂੰ ਖੁਦਾ ਨੇ ਚੰਗਿਆਂ ਕੀਤਾ ਆਪਣੇ ਦਾਸ ਅਲੀਸ਼ਾ ਦੁਆਰਾ। ਤੋ ਅਸੀਂ ਦੇਖ ਸਕਦੇ ਹਾਂ ਕਿ ਜਿਹੜਾ ਅਲੀਸ਼ਾ ਦਾ ਚੇਲਾ ਗੇਹਜੀ ਸੀ, ਉਸਨੇ ਕੋੜ੍ਹ ਲੈ ਲਿਆ, ਕਿਉਂਕਿ ਉਹ ਆਪਣੇ ਆਗੂ ਦੇ ਅਧੀਨ ਨਹੀਂ ਸੀ, ਉਹ ਅਣਆਗਿਆਕਾਰੀ ਵਿੱਚ ਸੀ। ਕਿਉਂਕਿ ਜਦੋਂ ਅਸੀਂ ਪਰਮੇਸ਼ਰ ਦੇ ਵਚਨ ਦੇ ਵਿੱਚ ਇਬਰਾਨੀਆਂ 17 ਦੀ 7 ਆਇਤ ਪੜ੍ਹਦੇ ਹਾਂ, ਉੱਥੇ ਇਸ ਜਗ੍ਹਾ ਤੇ ਲਿਖਿਆ ਹੈ, ਤੁਸੀਂ ਆਪਣੇ ਆਗੂਆਂ ਨੂੰ ਚੇਤੇ ਰੱਖੋ ਜਿਨ੍ਹਾਂ ਨੇ ਤੁਹਾਨੂੰ ਪਰਮੇਸ਼ਰ ਦਾ ਵਚਨ ਸੁਣਾਇਆ। ਉਹਨੇ ਆਪਣੇ ਅਲੀਸ਼ਾ ਦੇ ਚੇਲੇ ਗੇਹਜੀ ਨੇ ਆਪਣੇ ਆਗੂ ਨੂੰ ਚੇਤੇ ਨਹੀਂ ਰੱਖਿਆ। ਉਹਦੇ ਜੀਵਨ 'ਚ ਧਨ ਦੌਲਤ ਦਾ ਲਾਲਚ ਆ ਗਿਆ ਤੇ ਕੋੜ੍ਹ ਲੈ ਲਿਆ। ਤਾਂ ਜਦੋਂ ਅਸੀਂ ਇਹਦੀ 17 ਪੜ੍ਹਦੇ ਹਾਂ, ਉਹ ਇਸ ਜਗ੍ਹਾ ਤੇ ਲਿਖਿਆ ਹੈ, ਤੁਸੀਂ ਆਪਣੇ ਆਗੂਆਂ ਦੀ ਆਗਿਆਕਾਰੀ ਕਰੋ ਤੇ ਉਹਨਾਂ ਦੇ ਅਧੀਨ ਰਹੋ। ਉਹ ਜਿਹੜਾ ਅਲੀਸ਼ਾ ਸੀ, ਉਹ ਆਪਣੇ ਆਗੂ ਏਲੀਆ ਦੇ ਅਧੀਨ ਸੀ, ਇਸੇ ਕਰਕੇ ਦੁੱਗਣਾ ਮਸਹ ਪਾਇਆ। ਪਰ ਜਿਹੜਾ ਅਲੀਸ਼ਾ ਦਾ ਚੇਲਾ ਗੇਹਜੀ ਸੀ, ਉਹ ਅਧੀਨ ਨਹੀਂ ਸੀ, ਉਹ ਲਾਲਚੀ ਸੀ, ਧਨ ਦੌਲਤ ਦਾ ਉਹਦੇ ਜੀਵਨ 'ਚ ਲਾਲਚ, ਇਸ ਕਰਕੇ ਉਹਨੇ ਕੋੜ੍ਹ ਲੈ ਲਿਆ। ਉਹ ਇਸੇ ਤਰ੍ਹਾਂ ਮੈਂ ਅੱਜ ਦੇਖਦਾ ਵਾਂ ਕਿ ਅੱਜ ਜਿਹੜੇ ਆਗੂ ਹੁੰਦੇ ਆ, ਉਹਨੂੰ ਆਪਣੇ ਆਗੂ ਕਹਿਣਾ ਨਹੀਂ ਆ, ਤੇ ਜਿਹੜੇ ਆਗੂ ਨਹੀਂ ਆ, ਉਹਨਾਂ ਦੀ ਇਸ਼ਤਿਹਾਰ ਤੇ ਫੋਟੋ ਦੇਣੀ ਆ। ਤੇ ਉਹਨਾਂ ਨੂੰ ਕਿਉਂ ਫੋਟੋ ਦੇਣੀ ਆ, ਕਿਉਂ ਉਹਨਾਂ ਨੂੰ ਆਗੂ ਕਹਿਣਾ? ਮਸ਼ਹੂਰ ਹੋਣ ਦੇ ਲਈ। ਤੋ ਅਸੀਂ ਦੇਖ ਸਕਦੇ ਹਾਂ ਕਿ ਜਿਹੜਾ ਅਲੀਸ਼ਾ ਦਾ ਆਗੂ ਏਲੀਆ ਸੀ, ਉਹਦੇ ਕੋਲ ਨਾ ਕੋਈ ਇੰਨਾ ਧਨ ਦੌਲਤ, ਨਾ ਉਹਦੇ ਕੋਲ ਇੰਨਾ ਲੋਕ ਸੀ, ਪਰ ਜੋ ਉਹਦੇ ਕੋਲ ਸੀ, ਉਹ ਧਨ ਦੌਲਤ ਤੋਂ ਕਿਤੇ ਉੱਪਰ ਸੀ। ਉਹ ਹਜ਼ਾਰਾਂ ਲੱਖਾਂ ਲੋਕਾਂ ਤੋਂ ਕਿਤੇ ਉੱਪਰ ਸੀ, ਜੋ ਖੁਦਾ ਦਾ ਅਭਿਸ਼ੇਕ ਉਹਦੇ ਕੋਲ ਸੀ। ਤੋ ਇਸੇ ਕਰਕੇ ਸਾਨੂੰ ਵੀ ਇਸੇ ਤਰ੍ਹਾਂ ਦੇ ਹੋਣਾ ਚਾਹੀਦਾ ਹੈ ਜਿਵੇਂ ਅਲੀਸ਼ਾ ਸੀ, ਕਿ ਉਸਨੇ ਆਪਣੇ ਆਗੂ ਦਾ ਸਾਥ ਨਹੀਂ ਛੱਡਿਆ ਜਿੰਨਾ ਚਿਰ ਉਹਦਾ ਆਗੂ ਉਹ ਤੋਂ ਵੱਖ ਨਹੀਂ ਹੋਇਆ। ਪਰ ਅੱਜ ਅਸੀਂ ਕੀ ਕਰਦੇ ਹਾਂ? ਅੱਜ ਅਸੀਂ ਆਪਣੇ ਆਗੂ ਨੂੰ, ਜਿਹੜਾ ਆਗੂ ਉਹਨੂੰ ਆਗੂ ਨਹੀਂ ਕਹਿੰਦੇ, ਜਿਹੜਾ ਆਗੂ ਨਹੀਂ ਆ ਉਹਨੂੰ ਅਸੀਂ ਆਗੂ ਕਹਿੰਦੇ ਆ। ਉਹਦੀ ਅਸੀਂ ਫੋਟੋ ਲਾਉਂਦੇ ਇਸ਼ਤਿਹਾਰ ਤੇ, ਕਿਉਂਕਿ ਉਹ ਮਸ਼ਹੂਰ ਆ, ਉਹਦੇ ਕੋਲ ਬਹੁਤ ਲੋਕ ਆ। ਪਰ ਸਾਨੂੰ ਜੋ ਖੁਦਾ ਦਾ ਵਚਨ ਕਹਿੰਦਾ, ਉਸੇ ਤਰ੍ਹਾਂ ਕਰਨ ਦੀ ਜ਼ਰੂਰਤ ਹੈ। ਜਦੋਂ ਤੁਸੀਂ ਆਪਣੇ ਆਗੂ ਨੂੰ, ਜਿਹੜਾ ਆਗੂ ਉਹਨੂੰ ਆਗੂ ਸਮਝੋਗੇ, ਤਾਂ ਖੁਦਾ ਤੁਹਾਨੂੰ ਇੰਨਾ ਵਧਾਵੇਗਾ, ਖੁਦਾ ਤੁਹਾਨੂੰ ਅਲੀਸ਼ਾ ਵਾਂਗ ਇਸਤੇਮਾਲ ਕਰੇਗਾ, ਜਿਵੇਂ ਖੁਦਾ ਨੇ ਆਪਣੇ ਦਾਸ ਅਲੀਸ਼ਾ ਨੂੰ ਉਹਦੇ ਆਗੂ ਦੇ ਹੀ ਆਗਿਆਕਾਰੀ ਕਰਨ ਦੇ ਨਾਲ ਉਹਨੂੰ ਦੁੱਗਣਾ ਮਸਹ ਦਿੱਤਾ। ਖੁਦਾ ਤੁਹਾਨੂੰ ਵੀ ਦੇ ਸਕਦਾ ਵਾ ਤੁਹਾਡੇ ਆਗੂਆਂ ਦੁਆਰਾ, ਤੁਹਾਡੇ ਦਾਸਾਂ ਦੁਆਰਾ। ਇਹ ਨਾ ਸਮਝੋ ਮੇਰੇ ਦਾਸ ਜਿਹੜਾ ਮੇਰਾ ਆਗੂ ਆ, ਉਹਦੇ ਕੋਲ ਲੋਕ ਘੱਟ ਆ, ਉਹਦੇ ਕੋਲ ਪੈਸਾ ਨਹੀਂ ਆ, ਉਹ ਇੰਨਾ ਮਸ਼ਹੂਰ ਨਹੀਂ ਆ, ਉਹਨੂੰ ਮੈਂ ਕਾਹਦੇ ਲਈ ਆਗੂ ਕਵਾਂ, ਉਹਦੀ ਮੈਂ ਕਾਹਦੇ ਲਈ ਇਸ਼ਤਿਹਾਰ ਤੇ ਫੋਟੋ ਲਗਾਵਾਂ। ਇਹਨਾਂ ਗੱਲਾਂ ਨਾ ਦੇਖੋ, ਖੁਦਾ ਦੇ ਵਚਨ ਵੱਲ ਵੇਖੋ, ਮਸ਼ਹੂਰ ਹੋਣ ਲਈ ਨਾ ਵੇਖੋ। ਜੋ ਖੁਦਾ ਤੁਹਾਨੂੰ ਦੇ ਸਕਦਾ, ਕੋਈ ਇਨਸਾਨ ਨਹੀਂ ਤੁਹਾਨੂੰ ਦੇ ਸਕਦਾ। ਉਹ ਇਸੇ ਕਰਕੇ ਅੱਜ ਮੈਂ ਬਹੁਤ ਸਾਰੇ ਬਾਹਰਲੀਆਂ ਕੰਟਰੀਆਂ ਤੋਂ, ਇੰਡੀਆ ਤੋਂ ਰੱਬ ਦੇ ਦਾਸਾਂ ਨੂੰ ਬੁਲਾਉਣਾ ਵਾਂ, ਮਹਾਨ ਤੋਂ ਮਹਾਨ, ਪਰ ਕਦੇ ਵੀ ਮੈਂ ਉਹਨਾਂ ਨੂੰ ਨਹੀਂ ਕਿਹਾ ਵੀ ਇਹ ਮੇਰੇ ਆਗੂ, ਇਹ ਮੇਰੇ ਆਗੂ। ਮੈਂ ਆਪਣੇ ਬਾਪ ਨੂੰ ਕਹਿੰਦਾ ਮੇਰਾ ਆਗੂ ਆ। ਸਭ ਤੋਂ ਪਹਿਲਾਂ ਮੇਰਾ ਯੀਸ਼ੂ ਮਸੀਹ ਆਗੂ ਆ, ਦੂਜੇ ਨੰਬਰ ਤੇ ਮੇਰਾ ਬਾਪ ਆ, ਜਿਵੇਂ ਤੁਸੀਂ ਵੀਡੀਓ 'ਚ ਦੇਖਿਆ ਜਿਹੜੀ ਮੈਂ ਪਾਈ ਆ। ਖੁਦਾ ਤੁਹਾਨੂੰ ਸਾਰਿਆਂ ਨੂੰ ਆਸ਼ੀਸ਼।